ਪਿੰਡਾਂ ਦਾ ਦੌਰਾ ਕਰ ਰਹੇ ਹੋ, ਤੁਹਾਨੂੰ ਪਿੰਡਾਂ ਦੇ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ?
ਫਾਜ਼ਿਲਕਾ ਦੇ ਬੀਇੰਗ ਐਸਐਸਪੀ ਨਾਤੇ ਸਾਡਾ ਪਰਿਵਾਰ ਹੈ ਸੋ ਸਾਡਾ ਫਰਜ਼ ਬਣਦਾ ਹੈਗਾ ਉਹਨਾਂ ਜਾਣਾ, ਤੇ ਨਾਲੇ ਵੈਸੇ ਵੀ ਇਹ ਸਾਰਿਆਂ ਨੂੰ ਬਹੁਤ ਤਜਰਬਾ, ਇਹੀ ਦੱਸਿਆ ਹੈਗਾ ਵੀ ਪੂਰੇ ਪ੍ਰਬੰਧ ਹੈਗੇ ਨੇ।
ਜੀ,
ਆਪਾਂ ਮਾੜਾ ਚੰਗਾ ਸਮਾਂ ਆਉਂਦਾ ਹੈਗਾ ਤੇ ਜਿਹੜਾ ਇਹੋ ਜਿਹਾ ਸਮਾਂ ਇਹ ਐ ਤਾਂ ਆਉਂਦਾ ਨਹੀਂਗਾ ਰੋਜ਼, ਸੋ ਆਪਾਂ ਜਿਹੜਾ ਹੈਗਾ ਇਹਨੂੰ ਆਪਾਂ ਇਕੱਠੇ ਰਲ ਮਿਲ ਕੇ ਲੜਨਾ।
ਅਸੀਂ ਕੁਝ ਪਿੰਡਾਂ 'ਚ ਗਏ, ਲੋਕੀ ਆਪ ਮੁਹਾਰੇ ਜਿਨ੍ਹਾਂ ਕੋਲ ਸਾਧਨ ਆ ਉਹ ਤਾਂ ਸਮਾਨ ਆਪਣੇ ਰਿਸ਼ਤੇਦਾਰਾਂ ਘਰੇ ਲੈ ਕੇ ਜਾ ਰਹੇ ਆ। ਕੀ ਤੁਹਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤ ਦਿੱਤੀ ਗਈ ਹੈ ਪਿੰਡ ਖਾਲੀ ਕਰਨ ਲਈ ਜਾਂ ਲੋਕ ਆਪ ਮੁਹਾਰੇ ਕਰ?
ਬਿਲਕੁਲ ਹਾਲੇ ਕੋਈ ਹਦਾਇਤ ਨਹੀਂ ਹੈਗੀ, ਪਰ ਫਿਰ ਵੀ ਸਿਆਣੇ ਆ ਲੋਕ, ਇਹਨਾਂ ਨੂੰ ਇਹ ਹੁੰਦਾ ਕਿ ਬੱਚੇ ਸਾਡੇ ਇੱਕ ਜਗ੍ਹਾ ਸੈੱਟ ਹੋ ਜਾਣਗੇ। ਜਿਹੜੀਆਂ ਅਫਵਾਹਾਂ ਆਉਂਦੀਆਂ ਨੇ ਸੋਸ਼ਲ ਮੀਡੀਆ, ਜਦ ਤੱਕ ਤੁਸੀਂ ਆਪਣੇ ਤੌਰ ਤੇ ਕਨਫਰਮ ਕੋਈ ਆਫੀਸਰ ਦੇ ਤੌਰ ਤੇ ਜਾਂ ਹੋਰ ਕੋਈ ਪੱਕੀ ਨਿਊਜ਼ ਨਹੀਂ ਆਉਂਦੀ, ਤੁਹਾਨੂੰ ਕੋਈ ਆਪ ਕਹਿੰਦਾ ਨਹੀਂ ਹੈਗਾ, ਤੁਸੀਂ ਬਿਲਕੁਲ ਵਿਸ਼ਵਾਸ ਨਹੀਂ ਕਰਨਾ।
ਸਾਹਿਬ ਨੇ ਪੂਰੇ ਪ੍ਰਬੰਧ ਕੀਤੇ ਹੋਏ ਆ, ਠੀਕ ਹੈ, ਬਸ ਆਪਾਂ ਘਬਰਾਉਣਾ ਨਹੀਂ।
ਇੱਕੋ ਦਮ ਕੋਈ ਖਾਲੀ ਕਰਾਉਣਾ ਪੈਂਦਾ ਨਾ, ਤਾਂ ਪ੍ਰਬੰਧ ਹੈਗੇ ਆ।
ਪਿੰਡ ਵਾਲੀ ਜੰਗ ਵੀ ਵੇਖੀ ਹੈ, 71 ਵਾਲੀ ਜੰਗ ਵੇਖੀ ਹੈ, ਇਹ ਪਿੰਡ ਦੇ ਦਲੇਰ ਨੇ ਸਾਰੇ ਜੀ।
ਜੇ ਤੁਹਾਨੂੰ ਕੋਈ ਸ਼ੱਕੀ ਚੀਜ਼ ਦੀਦੀ ਆ, ਸ਼ੱਕੀ ਬੰਦਾ ਦੀਦਾ, ਸਾਨੂੰ ਦੱਸੋ। ਕੋਈ ਬੰਦਾ ਬਹਾ ਲਓ, ਪੁਲਿਸ ਆ ਜਾਊਗੀ। ਕੋਈ ਰਾਤ ਨੂੰ ਕੁਝ ਡਰੋਨ ਦੀਦਾ ਜਾਂ ਹੋਰ ਦੀਦਾ, ਸਾਨੂੰ ਦੱਸਣਾ ਜ਼ਰੂਰ।
ਜ਼ਿਲ੍ਹਾ ਫਾਜ਼ਿਲਕਾ ਬਾਰਡਰ ਦੇ ਉੱਤੇ ਸਰਹੱਦੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਨੇ, ਦੌਰੇ ਕੀਤੇ ਜਾ ਰਹੇ ਨੇ। ਇਸ ਵਕਤ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਪਹੁੰਚੇ ਨੇ ਪੱਕਾ ਚਿਸ਼ਤੀ ਪਿੰਡ ਦੇ ਵਿੱਚ। ਪਿੰਡ ਦੇ ਲੋਕਾਂ ਨਾਲ ਗੱਲਬਾਤ ਹੋ ਰਹੀ ਹੈ, ਜਿਸ ਦੇ ਵਿੱਚ ਜਾਇਜ਼ਾ ਲਿਆ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਤੰਗੀ ਪਰੇਸ਼ਾਨੀਆਂ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ। ਇਸ ਦੇ ਬਾਰੇ ਅਸੀਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। SSP Varinder Singh Brar ਜੀ ਪਹੁੰਚ ਚੁੱਕੇ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਪਿੰਡ ਵਾਲੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਕਿ ਲੋਕ ਸਹਿਜ ਮਹਿਸੂਸ ਕਰਨ, ਕਿਉਂਕਿ ਪਿੰਡਾਂ ਦੇ ਪਿੰਡ ਖਾਲੀ ਕੀਤੇ ਜਾ ਰਹੇ ਨੇ।
ਸਾਹਿਬ ਨੇ ਪੂਰੇ ਪ੍ਰਬੰਧ ਕੀਤੇ ਹੋਏ ਆ, ਠੀਕ ਹੈ, ਬਸ ਆਪਾਂ ਘਬਰਾਉਣਾ ਨਹੀਂ, ਹੁਣ ਕੁਝ ਨਹੀਂ ਲੱਗਾ।
ਇਹ ਵੀ ਹੈਗਾ ਵੀ ਜੇ ਕਿਤੇ ਲੋੜ ਹੋਊਗੀ ਕਿੱਥੇ ਰੱਖਣਾ ਬੱਚਿਆਂ ਨੂੰ ਜਾਂ ਹੋਰ, ਪਰ ਉਹ ਚਲੋ ਤੁਸੀਂ ਅੱਛੀ ਗੱਲ ਕੀਤੀ ਹੈ ਪਹਿਲਾਂ ਕਿਤੇ, ਪਰ ਫਿਰ ਵੀ ਕਈ ਵਾਰ ਪਿੰਡ ਇੱਕੋ ਦਮ ਕੋਈ ਖਾਲੀ ਕਰਾਉਣਾ ਪੈਂਦਾ ਨਾ, ਤਾਂ ਪ੍ਰਬੰਧ ਹੈਗੇ ਆ, ਉਹ ਆਪੇ ਮੈਡਮ ਨੇ ਰੱਖਿਆ ਤੇ ਉੱਥੇ ਫਿਰ ਲੈ ਲਾਂਗੇ।
ਸਰ ਘਬਰਾਉਣ ਦੀ ਤਾਂ ਗੱਲ ਹੈ ਨਹੀਂ, ਪਿੰਡ ਵਾਲੀ ਜੰਗ ਵੀ ਵੇਖੀ ਹੈ, 71 ਵਾਲੀ ਜੰਗ ਵੇਖੀ ਹੈ, ਇਹ ਪਿੰਡ ਦੇ ਦਲੇਰ ਨੇ ਸਾਰੇ ਜੀ। ਇੱਥੇ ਜਾਓ, ਅਸੀਂ ਆਦੀ ਮਰਜ਼ੀ ਨਾਲ ਜਵਾਕ ਚੱਲਣਾ ਲੇਡੀਜ਼ ਹੈ, ਚਲੋ ਥੋੜੇ ਆਦਾ ਸੇਫ ਰਹਿ ਜਾਣ, ਬਾਕੀ ਸਾਡੇ ਪਿੰਡ ਦੇ ਤਕੜੇ ਨੇ ਪਰਿਵਾਰ ਨੇ।
ਜਦੋਂ ਪਹਿਲਾਂ ਜੰਗ ਹੋਈ
ਡਰ ਦੇ ਪਿੱਛੇ ਸਾਰੇ ਭੱਜ ਡਰ ਦੇ ਪਿੱਛੇ ਸਾਰੇ ਭੱਜਦੇ
ਅੱਗੇ ਆਹ ਬੇਰੀ ਵਾਲੇ ਮੋੜ ਤੇ।
ਉਸ ਤੋਂ ਬਾਅਦ ਫਿਰ
ਹਾਂ, ਪੁਲ ਵੀ ਤੋੜ ਦਿੱਤੀ ਹਨ।
ਅੱਛਾ, ਫਿਰ ਉਸ ਤੋਂ ਬਾਅਦ
ਆਸ ਵਾਲੇ ਤੱਕ ਪਹੁੰਚ ਗਿਆ ਸੀ।
ਆਸ ਵਾਲੇ ਉੱਥੇ ਵੀ ਪਹੁੰਚ ਗਏ ਸੀ।
ਸਰ ਜੀ ਉਧਰ ਕੱਟ ਲਗੇ
ਹਾਂ। ਕੋਈ ਸਮਾਨ ਨਹੀਂ ਛੱਡਿਆ। ਫਿਰ ਹੱਦ ਪਾਈ ਸੀ ਇੱਥੇ
ਇੱਥੇ ਸਾਡਾ ਪਿੰਡ ਪੁਰਾਣਾ ਪੱਕਾ ਜੀ, ਇੱਥੇ ਟਰੈਕਟਰ ਟੂਕਟਰ ਸਾਡੇ ਖੜੇ ਸੀ। ਮਤਲਬ ਅਸੀਂ ਕਹਿੰਦੇ ਲੋਕਾਂ ਕੋਲ ਕੋਈ ਸਾਈਕਲ ਹੁੰਦਾ ਸੀ, ਕਿਸੇ ਕੋਲ ਗੱਡਾ ਹੁੰਦਾ ਸੀ, ਉਹ ਕਹਿੰਦੇ ਸੀ ਹੌਲੀ ਹੌਲੀ ਚੱਲਦੇ ਆ, ਟਰੈਕਟਰ ਹੈਗਾ ਸੀ ਜਲਦੀ ਪਹੁੰਚ ਜਾਵਾਂਗੇ। ਉਹ ਮੁਸਲੇ ਵੱਧ ਆਏ, ਉਹ ਟਰੈਕਟਰ ਟੂਟ ਕਿਹੜਾ ਹੈਗਾ ਸੀ, ਉਹ ਸਾਰਾ ਸਮਾਨ ਨੂੰ ਚੱਕ ਕੇ ਲੈ ਗਏ।
ਅੱਛਾ, ਫਿਰ
ਕੀ ਹੋਣਾ ਜਨਾਬ, ਅਸੀਂ ਆਦੇ ਭੱਜਦੇ ਫਿਰੇ ਆ, ਉਹ ਆਦਾ ਵਾਜਾ ਵਜਾ ਕੇ ਚਲੇ ਗਏ।
ਨਹੀਂ ਛੱਡੀ ਗਈ।
ਬੇਰੀ ਵਾਲਾ
ਪਿੰਡ ਆਪਣੇ ਘਰ ਦੀ ਹੈਗੀ ਨਾ, ਇੱਟ ਨਾਲ ਇੱਟ ਨਹੀਂ ਛੱਡੀ ਕਿ ਸਾਡਾ ਬਾਪੂ ਹੈਗਾ ਸੀਗਾ ਜੱਗਾ ਸਿੰਘ ਮਤਾਬ ਸਿੰਘ ਦਾ, ਉਹ ਬਤਾਉਂਦਾ ਸੀ ਕਿ ਸਾਡਾ ਨਾਨਾ ਸੀਗਾ, ਉਹ ਕਹਿੰਦਾ ਇੱਟ ਨਾਲ ਇੱਟ ਨਹੀਂ ਛੱਡੀ ਸੀਗੀ।
ਕੋਈ ਚੀਜ਼ ਨਹੀਂ ਛੱਡੀ ਸੀ ਜਨਾਬ।
ਦਰਖਤ ਪੇੜ ਹੈਗੇ ਸੀ ਨਾ, ਕੱਟ ਕੇ ਕੱਟ ਕੇ ਉੱਤੇ ਪਤਾ ਨਹੀਂ ਕਾਹਦਾ ਤੇਲ ਹੈਗਾ ਸੀਗਾ, ਉਹ ਪਾ ਕੇ ਉਹ ਤੋਂ ਫੁੱਟੇ ਨਹੀਂ ਸੀ।
ਉੱਤੇ ਪੈਟਰੋਲ ਹਾਂਜੀ, ਉਹ ਰਹੇ ਸੀ ਇੱਥੇ ਸਾਲ ਦਾ ਹੈ ਪੂਰਾ ਸਾਲ।
ਪੈਂਟ ਕਰੀ ਛੱਡ ਕੇ ਦਰਖਤ ਕਰੀ ਤੁਹਾਡੇ ਨੂੰ ਸਾਨੂੰ ਪਤਾ ਹੈ ਮੈਂ ਹਾਂ।
ਕਿੰਨੀ ਦੇਰ ਤੱਕ?
ਸਾਲ ਜੀ।
ਸਾਲ ਇੱਕ ਰਹੇ ਸੀ।
ਸਾਲ ਦਾ। ਸਰ, ਇਹ ਕਿਹੜੀ ਚੌਕੀ ਹੈ ਨਾ, ਕਿਹੜੀ ਆਪਣੀ ਇਹ ਚੌਕੀ ਨਾ?
ਸਾਦਕੀ ਚੌਕੀ ਬਾਰਡਰ।
ਨਹੀਂ, ਮੈਂ ਇਹ ਕਿਹੜੀ ਚੌਕ
ਆਰਮੀ।
ਇਹ ਸਰ ਜੀ, ਹੁਣ ਕੋਈ ਪੁਰਾਣੀਆਂ ਗੱਲਾਂ ਨਾ ਖਲਾਓ, ਠੀਕ ਹੈ ਜੀ।
ਚਲੋ ਹੁਣ ਸਾਡੀ ਬੇਨਤੀ ਇਹ ਆ ਕਿ ਜੇ ਤੁਹਾਨੂੰ ਕੋਈ ਸ਼ੱਕੀ ਚੀਜ਼ ਦੀਦੀ ਆ, ਸ਼ੱਕੀ ਬੰਦਾ ਦੀਦਾ, ਸਾਨੂੰ ਦੱਸੋ। ਕੋਈ ਬੰਦਾ ਬਹਾ ਲਓ, ਪੁਲਿਸ ਆ ਜਾਊਗੀ। ਕੋਈ ਰਾਤ ਨੂੰ ਕੁਝ ਡਰੋਨ ਦੀਦਾ ਜਾਂ ਹੋਰ ਦੀਦਾ, ਸਾਨੂੰ ਦੱਸਣਾ ਜ਼ਰੂਰ।
ਠੀਕ ਹੈ ਸਰ ਜੀ,
ਠੀਕ ਹੈ ਜੀ, ਇਹ ਅਲਰਟ ਰਹਿਣਾ।
ਸਾਰੇ ਚਾਹ ਲੋਗੇ, ਠੰਡਾ ਲੋਗੇ?
ਐਸਐਸਪੀ ਸਾਹਿਬ, ਤੁਸੀਂ ਦੌਰਾ ਕਰ ਰਹੇ ਹੋ।
ਮੈਸੇਜ ਪਾਉਣੇ।
ਜਿੰਨਾ ਕੋਲ ਸਾਧਨ ਨਹੀਂ ਹੈਗੇ ਉਹ ਕਿ ਨਾ ਜਾਓ।
ਐਸਐਸਪੀ ਸਾਹਿਬ, ਤੁਸੀਂ ਪਿੰਡਾਂ ਦਾ ਦੌਰਾ ਕਰ ਰਹੇ ਹੋ, ਤੁਹਾਨੂੰ ਪਿੰਡਾਂ ਦੇ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ?
ਨਹੀਂ ਦੇਖੋ ਜੀ, ਫਾਜ਼ਿਲਕਾ ਦੇ ਬੀਇੰਗ ਐਸਐਸਪੀ ਨਾਤੇ ਸਾਡਾ ਪਰਿਵਾਰ ਹੈ ਸੋ ਸਾਡਾ ਫਰਜ਼ ਬਣਦਾ ਹੈਗਾ ਇਹਨਾਂ ਜਾਣਾ ਤੇ ਨਾਲੇ ਵੈਸੇ ਵੀ ਇਹ ਸਾਰਿਆਂ ਨੂੰ ਬਹੁਤ ਤਜਰਬਾ ਪੁਰਾਣਿਆਂ ਨੂੰ, ਇਹਨਾਂ ਤੋਂ ਸਗੋਂ ਸਾਨੂੰ ਹੀ ਸਿੱਖਿਆ ਮਿਲਦੀ ਹੈ।
ਜੀ। ਹੁਣੇ ਦੱਸ ਰਹੇ ਸੀ ਤੁਹਾਨੂੰ। ਜੀ।
ਤੇ ਦੂਸਰੀ ਗੱਲ ਇਹ, ਅਸੀਂ ਤੈਨੂੰ ਇਹੀ ਦੱਸਿਆ ਹੈਗਾ ਵੀ ਪੂਰੇ ਪ੍ਰਬੰਧ ਹੈਗੇ ਨੇ।
ਜੀ।
ਆਪਾਂ ਮਾੜਾ ਚੰਗਾ ਸਮਾਂ ਆਉਂਦਾ ਹੈਗਾ ਤੇ ਜਿਹੜਾ ਇਹ ਇਹੋ ਜਿਹਾ ਸਮਾਂ ਇਹ ਐ ਤਾਂ ਆਉਂਦਾ ਨਹੀਂਗਾ ਰੋਜ਼, ਸੋ ਆਪਾਂ ਜਿਹੜਾ ਹੈਗਾ ਇਹਨੂੰ ਆਪਾਂ ਇਕੱਠੇ ਰਲ ਮਿਲ ਕੇ ਲੜਨਾ ਤੇ ਉਹਨਾਂ 'ਚ ਬਹੁਤ ਉਤਸ਼ਾਹ ਹੈਗਾ ਤੇ ਇਹ ਦੇਖ ਕੇ ਬੜਾ ਚੰਗਾ ਲੱਗਦਾ, ਇਹਨਾਂ ਨੇ ਸਾਰਾ ਦੇਖਿਆ ਹੋਇਆ ਪਹਿਲਾਂ।
ਜੀ। ਐਸਐਸਪੀ ਸਾਹਿਬ, ਇੱਕ ਜਾਣਕਾਰੀ ਹੋਰ ਦਿਓ, ਅਸੀਂ ਕੁਝ ਪਿੰਡਾਂ 'ਚ ਗਏ, ਲੋਕੀ ਆਪ ਮੁਹਾਰੇ ਜਿਨ੍ਹਾਂ ਕੋਲ ਸਾਧਨ ਆ ਉਹ ਤਾਂ ਸਮਾਨ ਆਪਣੇ ਰਿਸ਼ਤੇਦਾਰਾਂ ਘਰੇ ਲੈ ਕੇ ਜਾ ਰਹੇ ਆ। ਕੀ ਤੁਹਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤ ਦਿੱਤੀ ਗਈ ਹੈ ਪਿੰਡ ਖਾਲੀ ਕਰਨ ਲਈ ਜਾਂ ਲੋਕ ਆਪ ਮੁਹਾਰੇ ਕਰ?
ਬਿਲਕੁਲ ਹਲੇ ਕੋਈ ਹਦਾਇਤ ਨਹੀਂ ਹੈਗੀ, ਪਰ ਫਿਰ ਵੀ ਸਿਆਣੇ ਆ ਲੋਕ, ਇਹਨਾਂ ਨੂੰ ਇਹ ਹੁੰਦਾ ਕਿ ਬੱਚੇ ਸਾਡੇ ਇੱਕ ਜਗ੍ਹਾ ਸੈੱਟ ਹੋ ਜਾਣਗੇ ਤਾਂ ਅਸੀਂ ਆਪਣਾ ਇੰਡੀਪੈਂਡੈਂਟਲੀ ਖੜ ਸਕਦੇ ਹਾਂ, ਕੰਮ ਵੀ ਕਰ ਸਕਦੇ ਹਾਂ।
ਜੀ।
ਤੇ ਇਹਨਾਂ 'ਚ ਇੰਨਾ ਜਜ਼ਬਾ ਵੀ ਅਸੀਂ ਫੌਜ ਨਾਲ, ਪੁਲਿਸ ਨਾਲ, ਸਾਰਿਆਂ ਨਾਲ ਖੜ ਸਕਦੇ ਹਾਂ। ਸਗੋਂ ਉਲਟਾ ਜਦੋਂ ਕੋਈ ਪਿੰਡ ਨੂੰ ਕੋਈ ਵੈਕੂਏਟ ਕਰਨਾ ਪਵੇ ਤਾਂ ਡੀਸੀ ਮੈਮ ਨੇ ਅਸੀਂ ਸਾਰੇ ਪ੍ਰਬੰਧ ਕੀਤੇ ਹੋਏ ਨੇ ਤੇ ਉਹ ਉਸ ਹਿਸਾਬ ਨਾਲ ਅਸੀਂ ਵੈਕੂਏਟ ਕਰਕੇ ਉਹਨੂੰ ਨਿਸ਼ਚਿਤ ਜਗ੍ਹਾ ਤੇ ਲਿਜਾ ਸਕਦੇ ਹਾਂ।
ਜੀ ਜੀ ਉਹ ਜਗ੍ਹਾਵਾਂ ਦਾ ਪ੍ਰਬੰਧ ਹੋ ਚੁੱਕਾ ਹੈ?
ਹੋ ਚੁੱਕਿਆ ਹੈਗਾ ਜੀ, ਉਹ ਜਦੋਂ ਹੀ ਲੋੜ ਹੋਊਗੀ ਉਸੇ ਟਾਈਮ ਜਿਹੜਾ ਹੈਗਾ ਕੰਟੈਕਟ ਹੋ ਜਾਂਦਾ, ਕਿਉਂਕਿ ਉਹ ਜਗ੍ਹਾ ਵੀ ਅਸੀਂ ਜਿਹੜਾ ਹੈਗਾ ਮੌਕੇ ਤੇ ਹੀ ਦੱਸਾਂਗੇ ਤਾਂ ਕਿ ਸੀਕ੍ਰੇਟ ਹੁੰਦੀ ਹੈ, ਪਰ ਹੈਗਾ ਸਾਰਿਆਂ ਨੂੰ।
ਜੀ। ਜ਼ਿਲ੍ਹਾ ਕਈ ਵਾਰੀ ਅੱਜ ਕੱਲ੍ਹ ਨਾ ਜੀ ਸੋਸ਼ਲ ਮੀਡੀਆ ਦਾ ਦੌਰ ਹੈ, ਅਫਵਾਹਾਂ ਦੇ ਵਿੱਚ ਲੋਕੀ ਛੇਤੀ ਆ ਜਾਂਦੇ ਆ। ਸਮੂਹ ਜ਼ਿਲ੍ਹਾ ਨਿਵਾਸੀਆਂ ਨੂੰ ਇਸ ਵੀਡੀਓ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੋ?
ਵੀਡੀਓ ਜਿਹੜੇ ਇਹੀ ਹੈ ਕਿ ਜਿਹੜੀਆਂ ਫਾਰਮਾਂ ਆਉਂਦੀਆਂ ਨੇ ਸੋਸ਼ਲ ਮੀਡੀਆ, ਜਦ ਤੱਕ ਤੁਸੀਂ ਆਪਣੇ ਤੌਰ ਤੇ ਕਨਫਰਮ ਕੋਈ ਆਫੀਸਰ ਦੇ ਤੌਰ ਤੇ ਜਾਂ ਹੋਰ ਕੋਈ ਪੱਕੀ ਨਿਊਜ਼ ਨਹੀਂ ਆਉਂਦੀ, ਤੁਹਾਨੂੰ ਕੋਈ ਆਪ ਕਹਿੰਦਾ ਨਹੀਂ ਹੈਗਾ, ਤੁਸੀਂ ਬਿਲਕੁਲ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਇਹਦੇ 'ਚ ਵਿਸ਼ਵਾਸ ਕਰਨ ਨਾਲ ਜਨਰਲੀ ਕੀ ਹੁੰਦਾ ਕਿ ਪੈਨਿਕ ਕ੍ਰੀਏਟ ਹੋ ਜਾਂਦੀ ਹੈ।
ਜੀ।
ਤੇ ਤੁਹਾਨੂੰ ਇਹ ਜ਼ਰੂਰ ਹੋਊਗਾ ਕਿ ਕੋਈ ਨਾ ਕੋਈ ਸਾਡੇ ਚੋਂ ਬੁਲਾਰਾ ਡੀਸੀ ਮੈਮ ਤੋਂ ਜਾਂ ਹੋਰਾਂ ਤੋਂ ਉਹ ਜ਼ਰੂਰ ਉਸ ਤੇ ਬਿਆਨ ਦੇਣਗੇ ਠੀਕ ਹੈ ਨਾ?
ਜੀ।
ਪਰ ਮੇਰੀ ਅਪੀਲ ਇਹੀ ਹੈ, ਮੈਂ ਕੱਲ ਵੀ ਕੀਤੀ ਸੀ ਵੀ ਆਪਾਂ ਅਫਵਾਹਾਂ ਨਹੀਂ ਫੈਲਾਉਣੀਆਂ। ਇੱਕ ਅੱਧਾ ਚਲੋ ਕਿਸੇ ਨੇ ਕਰਿਆ ਤਾਂ ਉਹਨਾਂ ਨੂੰ ਸਮਝਾਤਾ ਠੀਕ ਹੈ ਨਾ?
ਜੀ।
ਉਹਦੇ ਨਾਲ ਕੀ ਹੁੰਦਾ ਕਿ ਆਰਮੀ ਵੱਲੋਂ, ਬੀਐਸਐਫ ਵੱਲੋਂ ਵੀ ਮੈਸੇਜ ਆਇਆ ਕਿ ਐਂ ਕਰਕੇ ਅਫਵਾਹ ਨਾਲ ਆਪਾਂ ਨੂੰ ਨੁਕਸਾਨ ਹੁੰਦਾ ਹੈਗਾ। ਸੋ ਸਾਡੀ ਪੂਰੀ ਕੋਸ਼ਿਸ਼ ਹੈ, ਸਾਰੇ social media and plus newspaper ਨੂੰ ਬਰੀਫ ਕੀਤਾ ਹੋਇਆ, ਪਰ ਫਿਰ ਵੀ ਜਿਹੜਾ ਹੈਗਾ ਕੋਈ ਜਨਤਾ ਪੋਸਟ ਪਾ ਦਿੰਦੀ ਹੈ, ਗਰੁੱਪ ਬਣੇ ਪਏ ਨੇ, ਹੁਣ ਉੱਥੇ ਸੋਸ਼ਲ ਮੀਡੀਆ ਕੀ ਕਰਨਗੇ, ਹੈ ਨਾ? ਉੱਥੇ ਚੈਨਲਸ ਕੀ ਕਰਨਗੇ? ਸੋ ਇਸ ਕਰਕੇ ਉਸ ਚੀਜ਼ ਲਈ ਅਸੀਂ ਕਾਊਂਟਰ ਆਪਣਾ ਸਾਡਾ ਸੋਸ਼ਲ ਮੀਡੀਆ ਗਰੁੱਪ ਹੈਗਾ, ਅਸੀਂ ਉਹਦੇ 'ਚ ਪਾ ਦਿੰਦੇ ਹਾਂ।
ਇੱਕ ਮਹੱਤਵਪੂਰਨ ਜਾਣਕਾਰੀ ਹੋਰ ਤੁਹਾਡੇ ਤੋਂ ਲੈਣਾ ਚਾਹਾਂਗੇ। ਜਦੋਂ ਬਲੈਕ ਆਊਟ ਦੀ ਕਾਲ ਆਉਂਦੀ ਹੈ, ਉਦੋਂ ਕੁਝ ਥਾਵਾਂ ਦੇ ਉੱਤੇ ਸਾਥ ਮਿਲਦਾ ਹੈ ਜਾਂ ਕਈ ਥਾਵਾਂ ਦੇ ਉੱਤੇ ਲੋਕ ਆਪ ਮੁਹਾਰੇ ਹੀ ਜਿਹੜੀ ਇੱਕ ਅਪੀਲ ਜਾਂਦੀ ਹੈ ਪ੍ਰਸ਼ਾਸਨ ਦੀ, ਬਲੈਕ ਆਊਟ ਹੋ ਜਾਂਦਾ ਹੈ?
ਬਲੈਕ ਆਊਟ ਦਾ ਇਹ ਹੈਗਾ ਕਿ ਜਦੋਂ ਬਲੈਕ ਆਊਟ ਹੁੰਦਾ, ਸਾਇਰਨ ਵੱਜਦਾ, ਉਹ ਸਾਇਰਨ ਤੋਂ ਬਾਅਦ ਉਹ ਆਪਣਾ ਫਰਜ਼ ਬਣਦਾ ਹੈਗਾ ਕਿ ਆਪਾਂ ਸਾਰੇ ਜਿਹੜੇ ਹੈਗੇ ਆ, ਜਿੱਥੇ ਹੈਗੇ ਉੱਥੇ ਹੀ ਹੋ ਕੇ ਆਪਾਂ ਆਪਣੀਆਂ ਲਾਈਟਸ ਜਿਹੜੀਆਂ ਹੈਗੀਆਂ ਬੰਦ ਕਰ ਦਈਏ ਤੇ ਟੋਟਲ ਹਨੇਰਾ ਹੋ ਕੇ ਰਹਿਣਾ। ਤੇ ਉਸ ਤੋਂ ਇਲਾਵਾ ਜਦੋਂ ਕੋਈ ਟ੍ਰੈਫਿਕ ਹੁੰਦਾ ਤਾਂ ਅਸੀਂ ਇਹੀ ਗਾਈਡ ਕਰਦੇ ਹਾਂ ਕਿ ਟ੍ਰੈਫਿਕ ਸਾਈਡ ਤੇ ਲਵਾ ਕੇ ਉਹਨਾਂ ਦੀ ਲਾਈਟਸ ਬੰਦ ਕਰ ਦਿੰਦੇ ਹੈਗੇ ਆ, ਕਿਉਂਕਿ ਹੁਣ ਉਸ ਟਾਈਮ 'ਚ ਇਹ ਨਹੀਂ ਹੈਗਾ ਕਿ ਹੁਣ ਅਸੀਂ ਉਹਨੂੰ ਭੇਜੀਏ, ਤੇ ਇਸ ਕਰਕੇ ਅਸੀਂ ਸਾਈਡ ਤੇ ਲਵਾ ਦਈਦੀ ਹੈ।
ਜੀ। ਜੀ। ਜੀ।
ਸੋ ਬੇਸਿਕਲੀ ਇਹੀ ਹੈਗਾ ਬਲੈਕ ਆਊਟ ਦਾ ਮੀਨਿੰਗ ਦਾ ਇਹ ਹੈ ਕਿ ਆਪਾਂ ਆਪਣੀ ਸੁਰੱਖਿਅਤ ਜਗ੍ਹਾ ਤੇ ਪਹੁੰਚ ਜਾਈਏ ਜਿੱਥੇ ਵੀ, ਤੇ ਜਾਂ ਜਿੱਥੇ ਵੀ ਆਪਾਂ ਖੜੇ ਹੋਈਏ ਉੱਥੇ ਆਪਾਂ ਲਾਈਟ ਆਪਣੀਆਂ ਕਲੋਜ਼ ਕਰ ਲਈਏ।
ਜੀ।
ਬਲੈਕ ਆਊਟ ਦਾ ਜਿਹੜਾ ਹੈਗਾ ਇਹਦਾ ਬੜਾ ਮਕਸਦ ਹੈ, ਇਹਦਾ ਜਿਹੜਾ ਇੱਕ ਕੈਮੋਫਲੇਜ ਟਾਈਪ ਕੰਮ ਕਰਦਾ ਹੈਗਾ।
ਜੀ ਜੀ। ਜੀ।
ਸੋ ਮੇਰੀ ਇਹੀ ਅਪੀਲ ਹੈ ਕਿ ਜਦੋਂ ਵੀ ਆਪਣੇ ਜਾਂ ਹੁਣ ਜਿਹੜੇ ਹਾਲਾਤ ਚੱਲ ਰਹੇ ਆ ਤਾਂ ਕੋਸ਼ਿਸ਼ ਕਰਨਾ ਚਾਹੀਦਾ ਕਿ ਜਿਵੇਂ ਹੀ ਰਾਤ ਹੁੰਦੀ ਹੈ ਤਾਂ ਆਪਾਂ ਕੋਸ਼ਿਸ਼ ਕਰੀਏ ਵੀ ਆਪਣੀ ਮੰਜ਼ਿਲ ਤੇ ਪਹੁੰਚ ਜਾਈਏ।
ਜੀ ਜੀ।
ਤੇ ਉਹ ਉਸ ਦਾ ਜਿਹੜਾ ਹੈਗਾ ਉਹੋ ਜਿਹਾ ਆਪਾਂ ਨੂੰ ਮੌਕਾ ਹੀ ਨਾ ਮਿਲੇ ਜਦੋਂ ਇਹੋ ਜਿਹੇ ਦਿਨ ਚੱਲਦੇ ਹੈਗੇ ਆ। ਇਹੀ ਅਪੀਲ ਹੈ ਕਿ ਆਪਾਂ ਟਾਈਮਲੀ ਆਪਣੇ ਆਪਣੇ ਘਰ ਪਹੁੰਚ ਜਾਈਏ। ਤੇ ਵੈਸੇ ਜਿਹੜਾ ਹੈਗਾ ਬਹੁਤ ਸਾਰਾ ਪੀਸਫੁਲ ਹੈ ਤੇ ਅਸੀਂ ਸਾਰੇ ਜਿਹੜੇ ਹੈਗੇ ਆ ਪੂਰੇ ਤਕੜੇ ਆ ਤੇ ਅਸੀਂ ਨਾਲ ਸਾਥ ਨਿਭਾਵਾਂਗੇ ਨਾ।
ਸਰਹੱਦੀ ਜ਼ਿਲ੍ਹੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆ ਜਿਹੜਾ ਪਿੰਡਾਂ ਵਿੱਚ ਜਾ ਰਿਹਾ ਹੈ, ਲੋਕਾਂ ਨਾਲ ਗੱਲਬਾਤ ਕੀਤੀ ਹੈ ਔਰ ਇਹਨਾਂ ਨੂੰ ਗੱਲਬਾਤ ਕਰਨ ਦੇ ਲਈ ਇਸ ਕਰਕੇ ਵੀ ਸਹਿਜ ਮਹਿਸੂਸ ਕਰਵਾਇਆ ਜਾ ਰਿਹਾ ਲੋਕਾਂ ਨੂੰ ਕਿ ਪੈਨਿਕ ਕ੍ਰੀਏਟ ਨਾ ਹੋਵੇ, ਲੋਕ ਅਫਵਾਹਾਂ ਤੋਂ ਬਚਣ। ਇਸ ਕਰਕੇ ਜਿਹੜਾ ਸਮੂਹ ਜ਼ਿਲ੍ਹਾ ਨਿਵਾਸੀਆਂ ਦੇ ਵੱਲੋਂ ਜਿਹੜੇ ਨੇ ਉਹ ਵੀ ਸਾਥ ਦਿੱਤਾ ਜਾ ਰਿਹਾ, ਨਾਲ ਹੀ ਜਿਹੜੇ ਮੌਜੂਦਾ ਸਰਪੰਚ ਵੀ ਸਾਡੇ ਨਾਲ ਨੇ। ਤੁਸੀਂ ਕੀ ਕਹਿਣਾ ਚਾਹੋਗੇ ਜੀ, ਪਿੰਡਾਂ ਦੇ ਵਿੱਚ ਲੋਕ ਆ ਜਿਨ੍ਹਾਂ ਨੂੰ ਅਪੀਲ ਤੁਸੀਂ ਕਰਦੇ ਹੋ ਗੁਰਦੁਆਰਾ ਸਾਹਿਬ ਰਾਹੀਂ ਅਨਾਉਂਸਮੈਂਟ ਕਰਾਉਣੀ ਜਾਂ ਹੋਰ, ਸਾਰੇ ਸੁਣਦੇ ਆ ਲੋਕ, ਪਿੰਡ ਵਾਲੇ ਸਾਥ ਦੇ ਰਹੇ ਆ?
ਸਾਰਾ ਪਿੰਡ ਜੀ ਪੂਰਾ ਸਾਥ ਦਿੱਤੀ ਜਾਂਦਾ। ਕੋਈ ਪਿੰਡ 'ਚ ਬਹੁਤ ਵਧੀਆ ਪਿੰਡ ਸਾਰਾ ਸਾਥ ਦਿੱਤੀ ਜਾਂਦਾ। ਬਲੈਕ ਆਊਟ ਦੇ ਵੇਲੇ ਸਾਰੀਆਂ ਲਾਈਟਾਂ ਸ਼ਾਮ ਨੂੰ 5 ਵਜੇ ਤੋਂ ਬਾਅਦ ਹੀ ਤਕਰੀਬਨ 6 ਵਜੇ ਬੰਦ ਕਰ ਦਿੰਦੇ ਸਾਰਾ ਪਿੰਡ।
ਤੇ ਪੁਲਿਸ ਦੀ ਇਸ ਤਰ੍ਹਾਂ ਦੀ ਐਕਟੀਵਿਟੀ ਦੇ ਨਾਲ ਵੀ ਹੌਸਲਾ ਮਿਲਦਾ ਤੁਹਾਨੂੰ ਪਿੰਡਾਂ ਵਾਲਿਆਂ ਨੂੰ ਕਿ ਚਲੋ ਸਾਡੇ ਕੋਲ ਕੋਈ ਤੇ ਆਉਂਦਾ ਸਾਰ ਲੈਣ ਦੇ ਲਈ?
ਇੱਕ ਹੌਸਲਾ ਤਾਂ ਮਿਲਦਾ ਹੀ ਹੈ, ਜਿਸ ਦੇਖੋ ਪ੍ਰਸ਼ਾਸਨ ਵੀ ਪੂਰਾ ਸਾਥ ਦਿੱਤੀ ਜਾਂਦਾ, ਪੰਜਾਬ ਪੁਲਿਸ ਵੀ ਸ਼ਾਮ ਨੂੰ ਇੱਥੇ ਨਾਕਾ ਲਾਉਂਦੀ, ਸਾਥ ਪੂਰਾ ਦੇ।
ਜੀ ਜੀ।
ਅਸੀਂ ਸਰਹੱਦੀ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਪੱਕਾ ਚਿਸ਼ਤੀ ਖੜੇ ਆ, ਜਿੱਥੇ ਲੋਕਾਂ ਦੇ ਵੱਲੋਂ ਲਗਾਤਾਰ ਆ ਜਿਹੜਾ ਸਾਥ ਵੀ ਦਿੱਤਾ ਜਾ ਰਿਹਾ ਹੈ। ਬਲੈਕ ਆਊਟ ਕਿਸ ਤਰ੍ਹਾਂ ਦਾ ਹੁੰਦਾ, ਸਾਰੀਆਂ ਗੱਲਾਂ ਆ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਇਸ ਇਲਾਕਾ ਨਿਵਾਸੀ ਹੋਣ ਦੇ ਨਾਤੇ ਕੀ ਕੀ ਖੱਜਲ ਖੁਆਰੀਆਂ, ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ?
ਸਰ, ਅਸੀਂ ਪੱਕਾ ਚਿਸ਼ਤੀ ਤੋਂ ਇੱਕ ਵਾਰੀ ਨਹੀਂ, ਬੜੀ ਵਾਰ ਉਜੜੇ ਆ ਕਦੇ ਅਸੀਂ ਜੰਗਾਂ 'ਚ ਉਜੜੇ, ਕਦੇ ਬਾੜ ਨਾਲ ਉਜੜੇ।
ਜੀ।
95 ਵਿੱਚ ਵੀ ਅਸੀਂ ਇੱਥੋਂ ਉਜੜੇ, 2001 ਚ ਕਾਰਗਲ ਵੇਲੇ ਵੀ ਉਜੜੇ ਔਰ ਨਾਲ ਨਾਲ 2014 ਦੇ ਵਿੱਚ ਵੀ ਉਜੜੇ। ਸਾਡਾ ਸਰਕਾਰ ਨੇ ਉਦੋਂ ਕਹਿ ਕੇ ਪਿੰਡ ਖਾਲੀ ਕਰਵਾਏ। ਅੱਜ ਅਸੀਂ ਪਿੰਡ ਵਾਲੇ ਇਸ ਗੱਲ ਤੋਂ ਚਿੰਤਤ ਹੈ ਕਿ ਪ੍ਰਸ਼ਾਸਨ ਨੇ ਸਾਨੂੰ ਅਜੇ ਤੱਕ ਨਹੀਂ ਆਖਿਆ ਵੀ ਪਿੰਡ ਖਾਲੀ ਕਰੋ ਜਾਂ ਨਾ ਕਰੋ, ਕਿ ਤੁਸੀਂ ਇੱਥੇ ਬੈਠੇ ਰਹੋ ਕਿ ਜਾਓ। ਦਿੱਤਾ ਜਾ ਰਿਹਾ। ਅੱਜ ਐਸਐਸਪੀ ਸਾਹਿਬ ਆਏ ਨੇ, ਮੈਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਵੱਡੇ ਪੱਧਰ ਤੇ ਇੱਥੇ ਇੱਕ ਪੁਲਿਸ ਨਾਕਾ ਦਿੱਤਾ ਜਾਵੇ ਸਾਨੂੰ ਇੱਕ ਵੱਡੀ ਮਜੀਸ਼ੀਅਨ ਵਾਲੀ ਗੱਡੀ ਦਿੱਤੀ ਜਾਵੇ।
ਜੀ,
ਹਾਂਜੀ।
ਇਹਨਾਂ ਪਿੰਡ ਦੇ ਬਾਰੇ ਅਸੀਂ ਦੱਸ ਰਹੇ ਸੀ ਹੁਣੇ, ਬਜ਼ੁਰਗ ਐਸਐਸਪੀ ਸਾਹਿਬ ਨਾਲ ਹੀ ਗੱਲਬਾਤ ਹੋ ਰਹੀ, ਕਹਿੰਦੇ ਕਿ ਜਦੋਂ ਪੁਰਾਣੀ ਜੰਗ ਲੱਗੀ ਸੀ 71 ਵੇਲੇ ਦੀ ਤੇ ਪਿੰਡ ਦੇ ਉੱਤੇ ਕਾਫੀ ਸਮਾਂ ਕਬਜ਼ਾ ਰਿਹਾ। ਉਸ ਵੇਲੇ ਦਾ ਮਾਹੌਲ ਬਜ਼ੁਰਗ ਕੀ ਦੱਸਦੇ ਆ?
ਬਿਲਕੁਲ ਜੀ, 65 ਵੇਲੇ ਵੀ ਬਹੁਤ ਵੱਡਾ ਉਜਾੜਾ ਹੋਇਆ, ਲੋਕਾਂ ਤੋਂ ਆਪਦੀਆਂ ਜਾਨਾਂ ਬਚਾ ਕੇ ਜਾਂ ਕੁਝ ਵੀ ਨਹੀਂ ਕੱਢਿਆ ਗਿਆ, ਮਾਲ ਡੰਗਰ ਪਸ਼ੂ ਸਾਰਾ ਕੁਝ ਇੱਥੇ ਰਹਿ ਗਿਆ। 71 ਵੇਲੇ ਵੀ ਸਾਡੇ ਇੱਥੇ 4 ਟਰੈਕਟਰ ਪਾਕਿਸਤਾਨ ਵਾਲੇ ਲੈ ਗਏ ਸੀਗੇ। ਠੀਕ ਹੈ ਜੀ, ਕੁਝ ਨਹੀਂ ਕੱਢਿਆ ਗਿਆ। ਬਹੁਤ ਵੱਡਾ, ਅਸੀਂ ਬੜੀ ਵਾਰੀ ਉਜੜੇ ਤੇ ਬੜੀ ਵਾਰ ਵਸੇ ਆ। ਇੱਕ ਲਿਸਟ ਜਾਰੀ ਕੀਤੀ ਗਈ ਹੈ ਵੀ ਤੁਹਾਡੇ ਵਾਸਤੇ ਰਾਹਤ ਕੇਂਦਰ ਉਹ ਹੈ।
ਹਾਂ,
ਇਹ ਗੱਲ ਕਿੱਧਰ ਨੂੰ ਜਾਂਦੀ ਹੈ, ਸਾਡੇ ਸਮਝੋ ਬਾਹਰ ਹੈ ਜੀ ਕਹਾਣੀ, ਵੀ ਰਾਹਤ ਕੇਂਦਰ ਬਣਾ ਦਿੱਤੇ ਆ, ਪਿੰਡ ਵਾਲਿਆਂ ਨੂੰ ਅਵੇਅਰ ਨਹੀਂ ਕੀਤਾ ਗਿਆ ਵੀ ਤੁਸੀਂ ਜਾਓ ਜਾਂ ਨਾ ਜਾਓ।
ਔਰ ਇਹ ਵੀ ਨਹੀਂ ਹੋ ਸਕਦਾ ਕਿ ਸਾਰੇ ਪਿੰਡ ਵਾਲਿਆਂ ਕੋਲ ਆਪਦੇ ਆਪਦੇ ਸਾਧਨ, ਟਰੈਕਟਰ ਟਰਾਲੀਆਂ ਹੋਣ, ਕਈਆਂ ਕੋਲ ਨਹੀਂ ਵੀ ਹੈਗੇ।
ਨਹੀਂ ਸਰ, ਜਿਹੜੇ ਗਰੀਬ ਤਕਬਾ ਹੈ, ਕਰੀਬ ਕਰੀਬ ਐ ਸਮਝ ਲਓ ਵੀ 60 ਤੋਂ 70% ਲੋਕਾਂ ਕੋਲ ਸਾਧਨ ਨਹੀਂ ਹੈਗੇ। ਅੱਜ ਉਹ ਵਿਚਾਰੇ ਜਿਹੜਾ 1000 ਰੁਪਇਆ ਟੈਂਪੂ ਵਾਲਾ ਸੀ, ਉਹ 2500 ਰੁਪਇਆ ਮੰਗ ਰਿਹਾ। ਸਾਰੇ ਲੋਕ ਚਿੰਤਕ ਨੇ ਇਸ ਗੱਲ ਤੋਂ, ਤੇ ਕਈਆਂ ਨੂੰ ਸਾਧਨ ਮਿਲ ਰਹੇ ਤੇ ਕਈਆਂ ਨੂੰ ਨਹੀਂ ਮਿਲ ਰਹੇ। ਪ੍ਰਸ਼ਾਸਨ ਦਾ ਕੋਈ ਇੱਧਰ ਧਿਆਨ ਨਹੀਂ ਹੈਗਾ।
ਸਮਾਨ ਵੀ ਅਜੇ ਘਰੇ ਪਿਆ ਸਾਰਿਆਂ ਦਾ।
ਇਹ ਮਜਬੂਰੀ 'ਚ ਹੀ ਪਿਆ, ਨਹੀਂ ਤਾਂ ਚਲੇ ਜਾਂਦੇ ਲੋਕ।
ਹਾਂ, ਸਾਧਨ ਹੁੰਦਾ ਤਾਂ ਲੈ ਜਾਂਦੇ ਆ ਤਾਂ, ਤੇ ਮਜਬੂਰੀ ਆ ਸਾਰੇ ਗਰੀਬਾਂ ਦੀ ਇਸ ਤਰ੍ਹਾਂ ਦੀ ਵੀ ਸਾਧਨ ਨਹੀਂ ਹੈਗਾ।
ਜੀ, ਤੁਸੀਂ ਕੀ ਦੱਸਣਾ ਚਾਹੁੰਦੇ ਆ ਕੋਈ?
ਅਸੀਂ ਕਹਿੰਦੇ ਸਾਨੂੰ ਬਹੁਤ ਬਹੁਤ ਨੁਕਸਾਨ ਹੋ ਰਿਹਾ ਇੱਥੇ।
ਹੁਣ ਇਸ ਸਾਰੇ ਮਾਮਲੇ ਦੇ ਵਿੱਚ ਦੇਖਦੇ ਆ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੁੰਦਾ, ਪਰ ਇਹ ਲੋਕਾਂ ਦੇ ਚਿਹਰਿਆਂ ਦੀ ਜਿਹੜੀ ਹੈ ਹਾਵ ਭਾਵ ਦੱਸਦੇ ਨੇ ਕਿ ਚਿੰਤਾ ਵਿੱਚ ਡੁੱਬੇ ਹੋਏ ਨੇ। ਪਰ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਅਸੀਂ ਪ੍ਰਬੰਧ ਕਰ ਲਏ ਆ, ਪਰ ਇਹਨਾਂ ਨੇ ਕਿਹਾ ਕਿ ਸਾਨੂੰ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਹਦਾਇਤ, ਕਿਸੇ ਤਰ੍ਹਾਂ ਦੀ ਗਾਈਡਲਾਈਨ ਨਹੀਂ ਦਿੱਤੀ ਗਈ। ਬਾਰਡਰ ਦੇ ਉੱਤੇ ਵਸਦੇ ਪਿੰਡਾਂ ਦੇ ਲੋਕਾਂ ਦਾ ਹਾਲ ਕੀ ਹੈ? ਹਾਲ ਬੇਹਾਲ ਹੈ ਜਾਂ ਫਿਰ ਸੁਖਾਲੇ ਮਾਹੌਲ ਦੇ ਵਿੱਚ ਨੇ? ਸਾਰਾ ਕੁਝ ਤਸਵੀਰਾਂ ਬਿਆਨ ਕਰ ਰਹੀਆਂ ਨੇ। ਇਹ ਪਿੰਡ ਵਾਸੀ ਚਿੰਤਾ ਦੇ ਵਿੱਚ ਕਿਉਂ ਨੇ, ਇਹ ਸਾਰੀਆਂ ਗੱਲਾਂ ਆਪਣੀ ਜ਼ੁਬਾਨੀ ਇਹਨਾਂ ਨੇ ਦੱਸ ਦਿੱਤੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਰਹੱਦਾਂ ਦੇ ਉੱਤੇ ਵਸਦੇ ਲੋਕ ਜਿਹੜੇ ਦੇਸ਼ ਦੀ ਰਾਖੀ ਵੀ ਕਰਦੇ ਨੇ, ਨਾਲ ਨਾਲ ਜਦੋਂ ਮੁਸੀਬਤ ਪੈਂਦੀ ਹੈ ਤੇ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇੱਕ ਹਾਕ ਵੱਜਦੀ ਹੈ ਤੇ ਬਾਰਡਰਾਂ ਤੇ ਚਲੇ ਜਾਂਦੇ ਆ, ਚਾਹੇ ਉੱਥੇ ਸਰਕੰਡਾ ਸਾਫ਼ ਕਰਨਾ ਹੋਵੇ ਜਾਂ ਕੋਈ ਹੋਰ ਕੰਮ ਕਰਨਾ ਹੋਵੇ। ਆਰਮੀ ਦੇ ਨਾਲ, ਬੀਐਸਐਫ ਦੇ ਨਾਲ ਵੀ ਮਦਦ ਕਰਨ ਦੇ ਵਿੱਚ ਸਹਿਯੋਗ ਦਿੰਦੇ ਨੇ। ਪਰ ਜਦੋਂ ਵਾਰੀ ਆਉਂਦੀ ਹੈ ਇਹਨਾਂ ਸਾਰੇ ਪਿੰਡਾਂ ਦੇ ਲੋਕਾਂ ਦੀ ਸੁਰੱਖਿਆ ਦੀ, ਤਾਂ ਉਦੋਂ ਸੁਰੱਖਿਆ ਦੇ ਵੇਲੇ ਇੰਤਜ਼ਾਮ ਆ ਜਿਹੜੇ ਜਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਉਹ ਇਹਨਾਂ ਨੂੰ ਵੇਖਣ ਨੂੰ ਨਹੀਂ ਮਿਲਦੇ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਜਿਹੜੇ ਜੰਗ ਜੰਗ ਸੋਸ਼ਲ ਮੀਡੀਆ ਦੇ ਉੱਤੇ ਬੈਠ ਕੇ ਕਰਦੇ ਨੇ, ਉਹਨਾਂ ਲਈ ਸ਼ਾਇਦ ਸੌਖੀ ਗੱਲ ਹੈ, ਪਰ ਜਿਹੜੇ ਵਾਕਈ ਇਸ ਪਿੰਡਾਂ ਵਿੱਚ ਜ਼ਮੀਨੀ ਪੱਧਰ ਤੇ ਰਹਿੰਦੇ ਨੇ, ਉਹਨਾਂ ਦਾ ਹਾਲ ਇੱਕ ਜੰਗ ਸ਼ਬਦ ਸੁਣ ਕੇ ਕਿਸ ਤਰ੍ਹਾਂ ਦਾ ਹੋ ਜਾਂਦਾ ਹੈ, ਇਹ ਸਾਰੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਤਾਂ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਲੋਕਾਂ ਦੀ ਹਰ ਨਿੱਕੀ ਤੋਂ ਵੱਡੀ ਗੱਲ ਤੁਹਾਡੇ ਤੱਕ ਪਹੁੰਚਾਈ ਜਾਵੇ, ਤਾਂ ਕਿ ਸਰਕਾਰ ਤੇ ਪ੍ਰਸ਼ਾਸਨ ਵੀ ਉਚੇਚੇ ਪ੍ਰਬੰਧ ਇਹਨਾਂ ਲਈ ਕਰ ਸਕੇ ਔਰ ਜੰਗ ਤੋਂ ਕਿਵੇਂ ਬਚਣਾ ਹੈ, ਸ਼ਾਂਤੀ ਵਾਲੇ ਪਾਸੇ ਕਿਵੇਂ ਜਾਣਾ ਹੈ, ਇਸ ਦੇ ਬਾਰੇ ਜਿਹੜਾ ਵਿਉਂਤਬੰਦੀਆਂ ਬਣਾਈਆਂ ਜਾ ਸਕਣ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਫਾਜ਼ਿਲਕਾ।